ਜਿਹੜੀ SOPU Party ਹੈ, ਉਸਦੀ ਹਮਾਇਤ ਲਈ ਔਰ ਤਮਾਮ ਸ਼ੁਰੂਆਤ ਜਿੱਥੋਂ ਕੀਤੀ ਸੀ ਦਲਵੀਰ ਗੋਲਡੀ, ਅੱਜ ਉਸੇ ਹੀ ਮੋੜ ਦੇ ਉੱਪਰ ਆ ਕੇ ਖੜੇ ਆ। ਤਾਂ ਹਮਾਇਤ ਕਰਨ ਦਾ ਕੀ ਕਾਰਨ ਹੈ, ਇਹਨਾਂ ਨੌਜਵਾਨਾਂ ਨੂੰ ਕਿਵੇਂ ਉੱਪਰ ਉੱਚਾ ਲੈ ਕੇ ਜਾਣਗੇ, ਗੱਲਬਾਤ ਕਰਦੇ ਹਾਂ। ਗੋਲਡੀ, ਤੁਸੀਂ ਅੱਜ ਪਹੁੰਚੇ ਹੋ ਖਾਸ ਤੌਰ ਦੇ ਉੱਪਰ, ਪਿਛਲਾ ਸਮਾਂ ਵੀ ਚੇਤਾ ਆ ਰਿਹਾ ਕਿਵੇਂ ਇਹਨਾਂ ਨੌਜਵਾਨਾਂ ਨੂੰ ਹੋਰ ਉੱਪਰ ਲੈ ਕੇ ਜਾਓਗੇ, ਕਿਉਂਕਿ ਸਿਆਸਤ ਇੰਨੀ ਕੁ ਯੂਨੀਵਰਸਿਟੀ
ਜੀ, ਬਿਲਕੁਲ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਦੇ ਵਿੱਚ ਵੀ ਮਾੜੀ ਹੋ ਚੁੱਕੀ ਹੈ। ਹਰੇਕ ਤਰਫ ਮੁੱਦੇ ਜਿਹੜੇ ਨੇ ਇਹੀ ਪੋਲੀਟੀਕਲ ਰਹਿ ਗਏ ਨੇ, ਬਾਕੀ ਕੋਈ ਵੀ ਸਟੂਡੈਂਟਸ ਦੀ ਗੱਲ ਹੁੰਦੀ ਨਹੀਂ, ਕੋਈ ਯੂਨੀਵਰਸਿਟੀ ਦੀ ਗੱਲ ਨਹੀਂ ਹੁੰਦੀ ਇਸ।
ਬਿਲਕੁਲ, ਜਿਹੜੀ ਪਿਛਲੇ ਸਮੇਂ ਨਾਲੋਂ ਜ਼ਰੂਰ ਕੁਝ ਕਮੀਆਂ ਆਈਆਂ ਨੇ। ਜਦੋਂ ਮੈਂ ਇਲੈਕਸ਼ਨ ਲੜਿਆ ਸੀਗਾ ਇੱਥੋਂ ਯੂਨੀਵਰਸਿਟੀ ਤੋਂ, ਤਾਂ ਉਸ ਟਾਈਮ ਜਦੋਂ ਐਡਮਿਸ਼ਨ ਹੋਈ ਤਾਂ ਉਦੋਂ ਮੈਂ ਇਕੱਲਾ ਹੀ SOPU ਦਾ ਪ੍ਰੈਜ਼ੀਡੈਂਟ ਜਿੱਤਿਆ ਹੋਇਆ ਸੀ ਐਸਡੀ ਕਾਲਜ ਤੋਂ, ਤੇ ਫਿਰ ਮੈਂ ਇੱਥੇ ਐਡਮਿਸ਼ਨ ਲਈ ਤੇ ਫਿਰ ਅਸੀਂ ਲਗਾਤਾਰ ਬਹੁਤ ਸਾਰੇ ਸਾਲ ਇੱਥੇ ਮਿਹਨਤ ਕਰੀ ਸਟੂਡੈਂਟ ਦੇ ਰਾਈਟਸ ਦੇ ਲਈ, ਤੇ ਫਿਰ ਤਕਰੀਬਨ 5-6 ਸਾਲ ਅਸੀਂ ਪਹਿਲਾਂ ਜਿੱਤੇ ਨਹੀਂ ਸੀਗੇ। ਸੋ ਜਦੋਂ ਅਸੀਂ ਜਿੱਤੇ ਤਾਂ ਇੱਕ ਬਹੁਤ ਵੱਡੇ ਰਿਕਾਰਡ ਮਾਰਜਨ ਨਾਲ ਜਿੱਤੇ। ਸੋ ਮਿਹਨਤ ਕਰਨ ਨਾਲ ਕੋਈ ਵੀ ਚੀਜ਼ ਇਹੀ ਜਿਹੀ ਨਹੀਂ ਜਿਹੜੀ ਤੁਹਾਨੂੰ ਨਾ ਮਿਲ ਸਕੇ, ਸੱਚੇ ਦਿਲੋਂ ਜੇ ਮਿਹਨਤ ਕਰੋਗੇ। ਸੋ ਮੇਰਾ ਅੱਜ ਇੱਥੇ ਆਉਣ ਦਾ ਸਿਰਫ ਇਹੀ ਮੋਟਿਵ ਸੀ ਵੀ ਮੈਂ ਆਪਦੇ ਨੌਜਵਾਨ ਸਾਥੀਆਂ ਨੂੰ, ਜਿੱਥੇ ਮੇਰੀਆਂ ਜੜ੍ਹਾਂ ਨੇ, ਇੱਕ ਤਾਂ ਮੈਂ ਉਹ ਜੜ੍ਹਾਂ 'ਤੇ ਪਹੁੰਚਿਆ ਜਿੱਥੋਂ ਮੈਂ ਸ਼ੁਰੂਆਤ ਕਰੀ, ਕਲਾਸ ਦੇ ਮੋਨੀਟਰ ਤੋਂ ਲੈ ਕੇ ਮੈਂ ਲੋਕ ਸਭਾ ਤੱਕ ਦੀ ਇਲੈਕਸ਼ਨ ਜਿਹੜੀ ਕੰਟੈਸਟ ਕਰੀ, ਇਹ ਸਾਰੇ ਸਾਥੀਆਂ ਦੀ ਮਿਹਨਤ ਸਦਕਾ, ਪਿਆਰ ਸਦਕਾ। ਸੋ ਅੱਜ ਮੇਰਾ ਮਕਸਦ ਸੀ ਕਿ ਕੁਛ ਤਾਂ ਨਵੇਂ ਸਾਡੇ ਨੌਜਵਾਨ ਜਿਹੜੇ ਸਾਡੀ ਸਟੂਡੈਂਟ ਆਰਗੇਨਾਈਜੇਸ਼ਨ ਤੋਂ ਇਨਸਪਾਇਰ ਹੋ ਕੇ ਅੱਜ ਉਹਨਾਂ ਨੇ ਜੁਆਇਨ ਕਰਿਆ ਤੇ ਉਹ ਕੰਮ ਕਰਨਾ ਚਾਹੁੰਦੇ ਨੇ। ਸੋ ਅੱਜ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਇੱਕ ਸਾਡੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਕਿ ਅਸੀਂ ਇੱਥੇ ਪਹੁੰਚੇ ਹਾਂ। ਤੇ ਮੇਨ ਇਹ ਆ ਕਿ ਇਹ ਨਿਰੋਲ ਸਟੂਡੈਂਟ ਵਿੰਗ ਆ, ਇਹਦਾ ਕੋਈ ਕਿਸੇ ਪੋਲੀਟੀਕਲ Party ਨਾਲ ਐਫੀਲੀਏਟਡ ਨਹੀਂ ਹੈਗਾ। ਸੋ ਉਸੇ ਚੀਜ਼ ਨੂੰ ਜਿਹੜਾ ਅੱਜ ਅਸੀਂ ਵਧੀਆ ਤਰੀਕੇ ਨਾਲ ਇੱਥੇ ਹੌਸਲਾ ਅਫਜ਼ਾਈ ਕਰਨ ਲਈ ਨੌਜਵਾਨਾਂ ਦੀ, ਜਿਹੜਾ ਮੇਰੀ ਇੱਕ ਲਾਸਟ ਈਅਰ ਵੀ ਸਾਡੇ ਇੱਥੋਂ ਕੈਂਡੀਡੇਟ ਸੀ, ਉਸ ਟਾਈਮ ਤੇ ਅਸੀਂ ਸਾਡੇ ਮੇਗਾ ਲੜੇ ਸੀ ਇਲੈਕਸ਼ਨ, ਤਾਂ ਉਹਨਾਂ ਦੀ ਵੀ ਮੈਂ ਬੜੀ ਡਟ ਕੇ ਸਪੋਰਟ ਕਰੀ ਸੀਗੀ ਜਿੰਨਾ ਹੋ ਸਕਿਆ ਮੇਰੇ ਤੋਂ। ਸੋ ਇਸ ਵਾਰ ਵੀ, ਸੋ ਮੈਨੂੰ ਲੱਗਦਾ ਕਿ ਆਪਦੀਆਂ ਜੜ੍ਹਾਂ ਕਿਸੇ ਇਨਸਾਨ ਨੂੰ ਨਹੀਂ ਭੁੱਲਣੀਆਂ ਚਾਹੀਦੀਆਂ।
ਇਲੈਕਸ਼ਨਸ ਨੂੰ ਕੁਝ ਹੀ ਸਮਾਂ ਜਿਹੜਾ ਬਾਕੀ ਰਹਿ ਚੁੱਕਿਆ ਹੈ, ਸੋ ਕਿਹੜੇ ਮੁੱਦੇ ਲੈ ਕੇ ਤੁਸੀਂ ਜਾਂ ਇਹ ਨੌਜਵਾਨ ਜਿਹੜੇ ਯੂਨੀਵਰਸਿਟੀ 'ਚ ਵਿਚਰਨਗੇ ਔਰ ਅੱਗੇ ਲੈ ਕੇ ਜਾਣਗੇ ਉਹਨਾਂ ਮੁੱਦਿਆਂ ਨੂੰ? ਕਿਉਂਕਿ ਰਿਜ਼ਰਵੇਸ਼ਨ ਦਾ ਮੁੱਦਾ ਹੈ, ਧਰਨੇ ਦੇਣ ਤੋਂ ਰੋਕਣ ਦਾ ਮੁੱਦਾ ਹੈ, ਕਈ ਜਥੇਬੰਦੀਆਂ ਇੱਦਾਂ ਦੀਆਂ ਜਿਨ੍ਹਾਂ ਨੂੰ ਪਿਛਲੇ ਸਮੇਂ ਦੌਰਾਨ ਪਰਚਾ ਵੀ ਦਿੱਤਾ ਗਿਆ, ਉਹਨਾਂ ਨੂੰ ਧਰਨਾ ਲਾਉਣ ਨਹੀਂ ਦਿੱਤਾ ਜਾਂਦਾ ਵੀਸੀ ਆਫਿਸ ਦੇ ਬਾਹਰ। ਸੋ ਕਿੰਨਾ ਕੁ ਬਦਲਾਅ ਆਇਆ ਔਰ ਕਿਹੜੇ ਮੁੱਦੇ ਲੈ ਕੇ ਵਿਚਰਨਗੇ?
ਦੇਖੋ, ਲਿੰਗਡੋ ਨੇ ਲੀਡਰਸ਼ਿਪ ਕੁਆਲਿਟੀ ਹੀ ਖਤਮ ਕਰਨ ਦੀ ਇੱਕ ਜਿਹੜੀ ਲਿੰਗਡੋ ਸਿਫਾਰਿਸ਼ ਸੀਗੀ, ਉਹਨੇ ਕਾਫੀ ਹੱਦ ਤੱਕ ਯਾਨੀ ਕਿ ਇੱਕ ਲੀਡਰਸ ਨੂੰ ਸੈਟਬੈਕ ਦਿੱਤਾ ਸੀਗਾ ਵੀ ਇੱਕ ਬੰਦਾ ਕਿਸੇ ਪੋਸਟ ਤੇ ਇਲੈਕਸ਼ਨ ਲੜ ਲੈਂਦਾ, ਉਸ ਤੋਂ ਬਾਅਦ ਉਹ ਦੁਬਾਰਾ ਕਦੇ ਲੜ ਹੀ ਨਹੀਂ ਸਕਦਾ। ਸੋ ਇਹ ਮੈਂ ਦੋ ਇਲੈਕਸ਼ਨਾਂ ਖੁਦ ਲੜੀਆਂ ਨੇ। ਇਸ ਤੋਂ ਪਹਿਲਾਂ ਮੈਂ ਐਸਡੀ ਕਾਲਜ ਲੜਿਆ ਕਲਾਸ ਦੇ ਮੋਨੀਟਰ ਤੋਂ, ਯਾਨੀ ਕਿ ਜਿਹੜੀ ਇਲੈਕਸ਼ਨ। ਪਰ ਹੁਣ ਜੇ ਤੁਸੀਂ ਇੱਕ ਇਲੈਕਸ਼ਨ ਲੜ ਲਈ ਤਾਂ ਉਸ ਤੋਂ ਬਾਅਦ ਤੁਸੀਂ ਨੈਕਸਟ ਈਅਰ ਤੁਸੀਂ ਦੁਬਾਰਾ ਕੋਈ ਇਲੈਕਸ਼ਨ ਕੰਟੈਸਟ ਨਹੀਂ ਕਰ ਸਕਦੇ, ਕਿਉਂਕਿ ਦੇਖੋ, ਨੀਚੇ ਤੋਂ ਹੀ ਬੰਦਾ ਹੌਲੀ ਹੌਲੀ ਉੱਪਰ ਆਉਂਦਾ ਹੁੰਦਾ। ਜੇ ਤੁਸੀਂ ਨੇ ਜੁਆਇੰਟ ਸੈਕਟਰੀ ਲੜ ਲਈ ਤਾਂ ਕੱਲ੍ਹ ਨੂੰ ਤੁਸੀਂ ਪ੍ਰੈਜ਼ੀਡੈਂਟ ਦੀ ਪੋਸਟ ਲਈ ਤਿਆਰੀ ਕਰੋਗੇ। ਸੋ ਜੇ ਤੁਸੀਂ ਲੜ ਲਈ ਤਾਂ ਬਸ ਤੁਸੀਂ ਉੱਥੇ ਹੀ ਰਹਿ ਗਏ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਬਹੁਤ ਬਹੁਤ ਅਜਿਹੇ ਮੁੱਦੇ ਨੇ। ਦੇਖੋ, ਸਟੂਡੈਂਟ ਇਲੈਕਸ਼ਨਸ ਅਲਾਓ ਹੋਣੀਆਂ ਚਾਹੀਦੀਆਂ ਨੇ, ਮੈਂ ਤਾਂ ਇਹ ਕਹਿਣਾ ਪੂਰੇ punjab ਦੇ ਵਿੱਚ, ਤਾਂ ਕਿ ਸਟੂਡੈਂਟ ਆਪਦੇ ਰਾਈਟਸ ਦੇ ਲਈ, ਆਪਦੇ ਸਾਥੀਆਂ ਦੇ ਹੱਕਾਂ ਲਈ ਜਿਹੜੀ ਆਪਣੀ ਆਵਾਜ਼ ਬੁਲੰਦ ਕਰ ਸਕਣ, ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਉਹ ਆਪਦੀ ਗੱਲ ਆ ਜਿਹੜੀ ਉਹ ਵਧੀਆ ਤਰੀਕੇ ਨਾਲ ਕਿਸੇ ਪਲੇਟਫਾਰਮ ਤੇ ਰੱਖ ਸਕਣ। ਸੋ ਮੈਂ ਇਹਨਾਂ ਦੇ ਵੱਡਾ ਭਰਾ ਹੋਣ ਦੇ ਨਾਤੇ ਇੱਥੇ ਪਹੁੰਚਿਆ। ਸੋ ਜਿੰਨੀ ਵੀ ਇਹਨਾਂ ਨੂੰ ਮੇਰੇ ਤੋਂ ਮਦਦ ਚਾਹੀਦੀ ਆ, ਅਸੀਂ ਇਹਨਾਂ ਦੇ ਨਾਲ ਆ, ਕਿਉਂਕਿ ਗਾਈਡ ਹੀ ਕਰ ਸਕਦੇ ਹਾਂ ਹੁਣ ਅਸੀਂ ਇਸ ਟਾਈਮ ਤਾਂ। ਸੋ ਕਾਫੀ ਸੀਨੀਅਰਸ ਵੀ ਅੱਜ ਮੇਰੇ ਨਾਲ ਇੱਥੇ ਪਹੁੰਚੇ ਨੇ। ਅਸੀਂ ਰੀਯੂਨੀਅਨ ਵੀ ਪਹਿਲਾਂ ਕਰੀ ਸੀ। ਸਾਡਾ ਮਕਸਦ ਸਿਰਫ ਇਹ ਸੀਗਾ ਵੀ ਸਾਡੀ Party ਨੂੰ ਅਸੀਂ ਹੋਰ ਮਜ਼ਬੂਤੀ ਵੱਲ ਨੂੰ ਲੈ ਕੇ ਜਾਈਏ।
ਮੇਰਾ ਆਖਰੀ ਸਵਾਲ ਹੈ, ਪਿਛਲੇ ਸਮੇਂ ਦੌਰਾਨ ਜਦੋਂ ਇੱਥੇ ਰਹੇ ਹੋ, ਕੁਛ ਹੋਰਾਂ ਦੀ ਯਾਦ, ਕੋਈ ਉਸ ਸਮੇਂ ਦਾ ਜਿਹੜਾ ਕਹਿ ਲਈਏ ਵੀ ਇੱਕ ਨਾਅਰਾ ਹੁੰਦਾ ਬੰਦੇ ਦਾ, ਜਿਵੇਂ ਸ਼ੇਰ ਅੰਦਾਜ਼ ਦੇ ਵਿੱਚ ਬੋਲਦੇ ਹੋ।
ਜੀ ਜੀ ਉਹ ਸਾਹਮਣੇ ਸਾਡਾ ਓਪਨ ਹਾਊਸ ਡਿਬੇਟ ਹੁੰਦਾ ਸੀਗਾ ਤੇ ਇੱਥੇ ਵੀ ਸਪੀਚਿਸ ਹੁੰਦੀਆਂ ਸੀ। ਅੱਜ ਕੱਲ੍ਹ ਉਹ ਬਿਲਕੁਲ ਬੰਦ ਕਰ ਦਿੱਤਾ ਗਿਆ। ਅਸੀਂ ਸਾਡੇ ਟਾਈਮ ਫਿਕਸ ਹੁੰਦੇ ਸੀ, ਇੱਕ ਦਿਨ ਅਸੀਂ ਗਰਲਜ਼ ਹੋਸਟਲ ਜਾ ਕੇ ਕਨਵੈਸਿੰਗ ਕਰ ਸਕਦੇ ਸੀ। ਫਿਰ ਗਰਲਜ਼ ਹੋਸਟਲ ਕਾਫੀ 6-6 ਫਲੋਰ ਹੁੰਦੇ ਸੀ, ਉੱਥੇ ਤੱਕ ਆਵਾਜ਼ ਪਹੁੰਚਾਉਣੀ ਬਹੁਤ ਮੁਸ਼ਕਿਲ ਹੁੰਦੀ ਸੀ। ਤਾਂ ਉਦੋਂ ਫਿਰ ਅਸੀਂ ਅਕਸਰ ਸ਼ੇਰੋ ਸ਼ਾਇਰੀ ਨਾਲ ਜਿਹੜੀ ਅਸੀਂ ਆਪਦੀ ਗੱਲ ਕਰਦੇ ਸੀ। ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵੇ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਤਾਂ ਉੱਗੀ ਪੈਂਦੇ ਸੀਨੇ ਪਾੜ ਕੇ ਪੱਥਰਾਂ ਦੇ। ਸੋ ਅਸੀਂ ਅੱਜ ਵੀ ਉਹੀ ਜਿਹੜੀ ਹਿੰਮਤ ਆ ਉਹਨੂੰ ਲੈ ਕੇ ਆਪਦੇ ਦਿਲਾਂ 'ਚ ਚੱਲ ਰਹੇ ਹਾਂ ਤੇ ਕੋਈ ਚੀਜ਼ ਮੈਂ ਇਹਨਾਂ ਨੂੰ ਦੱਸਿਆ ਵੀ ਕੋਈ ਚੀਜ਼ ਇਹੀ ਜਿਹੀ ਨਹੀਂ ਜਿਹੜੀ ਪੋਸੀਬਲ ਨਾ ਹੋ ਸਕੇ, ਸਿਰਫ ਆਪਾਂ ਇਨਸਾਨ ਨੂੰ ਮਿਹਨਤ ਕਰਨੀ ਚਾਹੀਦੀ ਆ। ਸੋ ਮੈਨੂੰ ਲੱਗਦਾ ਵੀ ਇਸ ਵਾਰ ਅਸੀਂ ਬੜੇ ਵਧੀਆ ਤਰੀਕੇ ਨਾਲ ਜਿਹੜਾ ਕੌਂਸਲ ਤੇ ਸਾਡੇ SOPU ਫੈਮਿਲੀ ਜਿੱਤੂਗੀ ਜੀ।
SOPU ਦਾ ਇੱਕ ਨਾਰਾ ਲਾਉਂਦੇ ਹੁੰਦੇ ਸੀ ਸ਼ੁਰੂਆਤ 'ਚ।
ਹਾਂ, SOPU Party ਜਿੰਦਾਬਾਦ। Thank you ਜੀ।
ਸੋ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਦਲਵੀਰ ਗੋਲਡੀ ਅੱਜ ਇੱਥੇ ਪਹੁੰਚੇ ਹੈ। ਸੋ SOPU ਦੇ ਜਿਹੜੇ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਦੀ ਸਪੋਰਟ ਵੀ ਕਰਨਗੇ ਔਰ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਹਰੇਕ ਤਰ੍ਹਾਂ ਦੀ ਮਦਦ ਵੀ ਜਿਹੜੀ ਹੈਗੀ ਉਹਨਾਂ ਵੱਲੋਂ ਕੀਤੀ ਜਾਣੀ ਅਜਿਹਾ ਕਿਹਾ ਗਿਆ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।